ਅਸੀਂ ਅੱਜ ਇੱਥੇ ਖੱਖ ਪਿੰਡ 'ਚ, ਜਿਹੜਾ ਖਡੂਰ ਸਾਹਿਬ ਸਬ ਡਿਵੀਜ਼ਨ 'ਚ ਪੈਂਦਾ ਹੈ, ਇੱਥੇ ਪਿੰਡ ਖੱਖ, ਕਲੇਰ ਤੇ ਝੰਡੇਰ, ਇਹਨਾਂ ਪਿੰਡਾਂ ਦੀ ਜਿਹੜੀ ਜ਼ਮੀਨ ਆ, ਉਹ ਜਿਹੜਾ Bharatmala Project ਆ, ਉਹਦੇ 'ਚ ਆਈ ਹੋਈ ਆ। ਔਰ ਮੈਂ ਅੱਜ ਇੱਥੇ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਤਰਨਤਾਰਨ ਦੇ ਪ੍ਰਧਾਨ ਵਜੋਂ ਇੱਥੇ ਹਾਜ਼ਰ ਹਾਂ ਤੇ ਮੇਰਾ ਨਾਮ ਨਛੱਤਰ ਸਿੰਘ ਹੈ। ਔਰ ਸਭ ਤੋਂ ਪਹਿਲਾਂ ਤੇ ਮੈਂ ਇਹ ਜਿਹੜਾ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਆ, ਉਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ ਕਿ ਇਹ ਬਿਲਕੁਲ ਉਹਨਾਂ ਨੇ ਕੱਲ੍ਹ ਘਿਨਾਉਣੀ ਕਾਰਵਾਈ ਕੀਤੀ ਆ ਕਿ ਉਹਨੇ ਸਾਡੇ ਜਿਹੜੇ ਕਿਸਾਨ ਬਿਲਕੁਲ ਆਪਣਾ ਜਾਇਜ਼ ਤੇ ਵਾਜਬ ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਤੇ ਧੱਕੇਸ਼ਾਹੀ ਕੀਤੀ ਆ। ਸਾਡੀਆਂ ਜਿਹੜੀਆਂ ਭੈਣਾਂ ਸੀ, ਉਹਨਾਂ ਨਾਲ ਵੀ ਉਹਨਾਂ ਬਦਤਮੀਜ਼ੀ ਕੀਤੀ। ਸਾਡੇ ਕਿਸਾਨਾਂ ਦਾ ਸਿਰਫ ਇੰਨਾ ਹੀ ਕਹਿਣਾ ਸੀ ਕਿ ਤੁਸੀਂ ਇਹ ਜਿਹੜਾ ਜਬਰੀ ਇਹਦੇ ਉੱਤੇ ਉਸਾਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਪਹਿਲਾਂ ਤੁਸੀਂ ਸਾਨੂੰ ਦੱਸੋ ਵੀ ਇਹ ਜਿਹੜਾ ਅੱਜ ਸਰਕਾਰ ਦਾ ਰੇਟ ਹੈ, ਜਿਹੜਾ ਐਕੁਆਇਰ ਕਰਦੇ ਜ਼ਮੀਨ, ਕੀ ਤੁਸੀਂ ਸਾਨੂੰ ਉਹ ਪੇ ਕੀਤਾ? ਇੱਥੇ ਤੇ ਇਹੋ ਜਿਹੀ ਗੱਲ ਆ ਵੀ ਕੁਝ ਕਿਸਾਨਾਂ ਦਾ ਤਾਂ ਇੱਥੇ ਮਤਲਬ ਜਿਨ੍ਹਾਂ ਨੂੰ ਕੋਈ ਨੋਟਿਸ ਨਹੀਂ ਆਇਆ ਵੀ ਤੁਹਾਡੀ ਪੈਲੀ ਇਹਦੇ ਚ ਆਈ ਆ, ਉਹਨਾਂ ਦਾ ਝੋਨਾ ਵਾਹ ਦਿੱਤਾ ਗਿਆ। ਇੱਥੇ ਸਾਡੇ ਬੀਬੀ ਜੀ ਖੜੇ ਇੱਕ, ਉਹਨਾਂ ਦਾ ਕੱਲ੍ਹ ਇੱਥੇ ਝੋਨਾ ਉਹਨਾਂ ਵਾਹਿਆ, ਮਾਤਾ ਗੁਰਮੇਜ ਕੌਰ। ਸੋ ਇਸ ਕਰਕੇ ਇਹ ਸਰਾਸਰ ਧੱਕੇਸ਼ਾਹੀ ਹੋਈ ਹੈ, ਜਦ ਕਿ ਜਿਹੜਾ ਪੰਜਾਬ ਸਰਕਾਰ ਨੇ ਇੱਕ ਜਿਹੜਾ ਗੋਇੰਦਵਾਲ ਇੰਡਸਟਰੀਅਲ ਏਰੀਆ ਦੀ ਪਲਾਨਿੰਗ ਦਾ ਜਿਹੜਾ ਚਾਰਟ ਬਣਾਇਆ ਸੀ, ਉਹਦੇ 'ਚ ਕਿਤੇ ਵੀ ਇਹ ਜਿਹੜਾ ਰਾਹ ਰਸਤਾ ਵਾ, ਇਹਦੀ ਕੋਈ ਪ੍ਰੋਵੀਜ਼ਨ ਨਹੀਂ ਰੱਖੀ ਗਈ ਸੀ। ਸਰਕਾਰ ਧੱਕੇ ਨਾਲ ਇਹ ਕੰਮ ਕਰ ਰਹੀ ਆ। ਦੂਸਰਾ, ਕਿਉਂਕਿ ਕਮਰਸ਼ੀਅਲ ਹੱਬ ਸੀ, ਕਮਰਸ਼ੀਅਲ ਹੱਬ ਹੋਣ ਕਰਕੇ ਇੱਥੇ ਰੇਟ ਬਾਕੀ ਆਮ ਜ਼ਮੀਨ ਨਾਲੋਂ ਵਧੀਆ ਮਿਲਣਾ ਚਾਹੀਦਾ ਸੀ, ਪਰ ਸਰਕਾਰ ਇਹਦੇ ਉਲਟ ਸਾਡੇ ਇੱਥੇ ਜਿਹੜੇ ਕਿਸਾਨ ਵੀਰ ਆ, ਉਹਨਾਂ ਨੂੰ ਬਿਲਕੁਲ ਨਜ਼ਰਅੰਦਾਜ਼ ਕਰ ਰਹੀ ਆ। ਔਰ ਅਸੀਂ ਇੱਥੋਂ ਅੱਜ ਪੰਜਾਬ ਸਰਕਾਰ ਨੂੰ ਵੀ ਚੇਤਾਵਨੀ ਦੇਣੀ ਚਾਹੁੰਦੇ ਆ, ਭਗਵੰਤ ਮਾਨ ਸਾਹਿਬ ਹੋਰਾਂ ਨੂੰ ਵੀ, ਕਿ ਤੁਸੀਂ ਛੱਡ ਦਿਓ ਇਹਨਾਂ ਗੱਲਾਂ ਨੂੰ। ਤੁਸੀਂ ਪੰਜਾਬ ਦੇ ਲੋਕਾਂ ਨੇ ਜਿਹੜੀ ਤੁਹਾਡੀ ਮਦਦ ਕੀਤੀ ਸੀ ਨਾ, ਤੁਸੀਂ ਉਹਨੂੰ ਭੁੱਲ ਚੁੱਕੇ ਹੋ। ਸੱਤਾ 'ਚ ਆ ਕੇ ਤੁਹਾਨੂੰ ਭੁੱਲ ਗਿਆ ਕਿ ਇਹ ਲੋਕ ਸੀ ਜਿਨ੍ਹਾਂ ਨੇ ਤੁਹਾਨੂੰ ਇੰਨੀ ਵੱਡੀ ਪੱਧਰ ਤੇ ਜਿਤਾਇਆ ਸੀ ਤੇ 92 ਐਮਐਲਏ ਤੁਹਾਡੇ ਬਣਾਏ ਸੀ। ਇਹ ਚਿਰ ਨਹੀਂ ਲਾਉਂਦੇ ਤੇ ਵੀ ਜਿਹੜਾ ਇਹ ਕੁਰਸੀ ਤੋਂ ਥੱਲੇ ਉਤਾਰ ਲੈਂਦੇ। ਸੋ ਇਸ ਕਰਕੇ ਤੁਸੀਂ ਦਖਲ ਦਿਓ। ਇਹਦੇ ਨਾਲ ਹੀ ਮੈਂ ਜਿਹੜਾ ਇਸ ਇਲਾਕੇ ਦੇ ਐਮਐਲਏ ਆ, ਉਹਨਾਂ ਨੂੰ ਵੀ ਰਿਕੁਐਸਟ ਕਰਨੀ ਚਾਹੁੰਦਾ, ਲਾਲਪੁਰਾ ਸਾਹਿਬ ਹੋਰਾਂ ਨੂੰ, ਕਿ ਉਹ ਇਹਦੇ 'ਚ ਵਿਸ਼ੇਸ਼ ਰੂਪ ਵਿੱਚ ਦਖਲ ਦੇ ਕੇ ਜਿਹੜੇ ਕਿਸਾਨ ਆਗੇ, ਉਹਨਾਂ ਦੀ ਉਹ ਮਦਦ ਕਰਨ। ਇਸ ਤਰ੍ਹਾਂ ਕਿਸਾਨਾਂ ਨੂੰ ਖੱਜਲ ਖੁਆਰ ਨਾ ਕੀਤਾ ਜਾਵੇ। ਤੇ ਇਹ ਕਿਉਂਕਿ ਕਮਰਸ਼ੀਅਲ ਹੱਬ ਬਣੀ ਸੀ, ਇਸ ਕਰਕੇ ਸਰਕਾਰ ਇਸ ਕਮਰਸ਼ੀਅਲ ਹੱਬ ਨੂੰ ਕਮਰਸ਼ੀਅਲ ਦੇ ਪੱਧਰ ਤੇ ਹੀ ਡਿਸਾਈਡ ਕਰੇ, ਨਾ ਕਿ ਸਗੋਂ ਜਿੱਥੇ ਜੀ ਕਰਦਾ ਹੈ ਕਿਸੇ ਹੋਰ ਰੇਟ ਤੇ ਦੇਈ ਜਾ ਰਹੇ ਮੁਆਵਜ਼ਾ, ਕਿਤੇ ਬਿਲਕੁਲ ਹੀ ਕਿਸਾਨਾਂ ਦੀ ਜ਼ਮੀਨ ਨੂੰ ਛੱਡਿਆ ਜਾ ਰਿਹਾ।